ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਹਰਕੀਤ ਕੌਰ, ਆਪਣੇ ਚੈਨਲ ਤੇ ਸਵਾਗਤ ਹੈ। ਤੇ ਸਵੇਰ ਦਾ ਟਾਈਮ ਹੈ, ਸਵਾ ਸੱਤ ਹੋ ਗਏ ਨੇ। ਬਹੁਤ ਸਾਰੇ ਕੰਮ ਆਪਾਂ ਨੇ ਕਰ ਲਏ ਨੇ, ਬਹੁਤ ਸਾਰੇ ਰਹਿੰਦੇ ਨੇ। ਸੁਖਮਨ ਤੇ ਗੁਰਮਨ ਸਕੂਲ ਨਹੀਂ ਗਈਆਂ ਅੱਜ। ਅੱਜ ਅਸੀਂ ਜਾਣਾ ਜੀ ਰੱਖੜੀ ਬੰਨਣ ਜੱਸੂ ਦੇ, ਰੱਖੜੀ ਬੰਨ੍ਹ ਕੇ ਆਉਣਗੀਆਂ। ਤੇ ਵਾਹਿਗੁਰੂ ਸਾਰੇ ਵੀਰਾਂ ਨੂੰ ਹਨਾ ਤੰਦਰੁਸਤੀ ਰੱਖੇ ਸਭਦਿਆਂ ਨੂੰ, ਤੇ ਵੀਰਾਂ ਨਾਲ ਦੇ ਹੁੰਦਿਆਂ ਸਿਰ ਤੇ ਭੈਣਾਂ ਨੂੰ ਕੋਈ ਫਿਕਰ ਨਹੀਂ ਹੁੰਦਾ ਹਨਾ। ਚਾਹੇ ਵੀਰ ਖਾਲੀ ਹੱਥ ਆ ਖੜਨ, ਖਾਲੀ ਹੱਥ ਸਿਰ ਤੇ ਰੱਖ ਦੇਣਾ, ਬਸ ਐਂ ਕਹਿ ਦੇਣਾ ਵੀ ਮੇਰੇ ਹੁੰਦੇ ਕੋਈ ਫਿਕਰ ਨਾ ਕਰੀ। ਭੈਣਾਂ ਨੂੰ ਇਹ ਹੌਸਲਾ ਹੀ ਬਹੁਤ ਵੱਡਾ ਹੁੰਦਾ ਗਾ। ਤੇ ਬਾਕੀ ਆਪਾਂ ਨੇ ਹੁਣ ਕੁਛ ਕੰਮ ਕਰ ਲਏ ਨੇ, ਕੁਛ ਰਹਿੰਦੇ ਨੇਗੇ। ਤੇ ਬਾਕੀ ਰਾਤ ਵਾਲੀ ਵੀਡੀਓ 'ਚ ਭੈਣਾਂ ਨੇ ਬਹੁਤ ਸਾਰੇ ਕਮੈਂਟ ਕੀਤੇ ਵੀ ਤੁਸੀਂ ਸਿੰਦੇ ਲਈ ਪਰਨਾ ਨਹੀਂ ਲਿਆਂਦਾ, ਰਿਪਨ ਲਈ ਪਰਨਾ ਨਹੀਂ ਲਿਆਂਦਾ। ਤੇ ਪਰ ਮੇਰੇ ਕੋਲ ਪਿਛਲੇ ਸਾਲ ਕਈ ਪਰਨੇ ਵੱਧ ਆ ਗਏ ਸੀਗੇ, ਪਰ ਉਹ ਰੰਗ ਬਹੁਤ ਸੋਹਣੇ ਨੇਗੇ, ਮੁੰਡਿਆਂ ਖੁੰਡਿਆਂ ਵਾਲੇ, ਮੁੰਡਿਆਂ ਵਾਲੇ ਹੀ ਰੰਗ ਨੇਗੇ। ਤੇ ਬਾਕੀ ਹਨਾ ਸਰਦਾਰ ਜੀਆਂ ਦੇ ਮੈਂ ਤਾਂ ਹੀ ਪਰਨੇ ਫਿੱਕੇ ਲਿਆਈ, ਉਹ ਥੋੜ੍ਹੇ ਜਿਹੇ ਗੂੜੇ ਸੀ, ਘਰੇ ਪਏ ਨੇ ਤਿੰਨ ਚਾਰ ਪਰਨੇ, ਪਰ ਵੱਧ ਆ ਗਏ ਸੀਗੇ, ਕਿਉਂਕਿ ਰਿਸ਼ਤੇਦਾਰੀ ਦੁੱਖ ਸੁੱਖ ਹੋ ਗਿਆ ਤੇ ਇੱਕ ਦੋ ਥਾਵੇਂ ਰੱਖੜੀਆਂ ਬੰਨੀਆਂ ਨਹੀਂ ਗਈਆਂ। ਜਿਹੜੇ ਉਹ ਪਰ ਲਿਆਂਦੇ ਤੇ ਪਰਨੇ ਉਹ ਪਏ ਨੇ। ਬਾਕੀ ਅਸੀਂ ਜਾਵਾਂਗੇ ਅੱਕੀ ਅੱਕੀ ਕੋਲੇ, ਤੇ ਗੁਰਮੀਤ ਸ਼ਾਇਦ ਉਰੀ ਆ ਜੂਗੀ, ਐਤਵਾਰ ਤੱਕ ਉਰੇ ਆ ਜੂਗੀ ਉਹ। ਤੇ ਅਮਰਤ ਅਮਰਤ ਕੋਲ ਜਾਵਾਂਗੇ, ਤੇ ਐਤਵਾਰ ਨੂੰ ਉਹ ਸ਼ਾਇਦ ਉਰੇ ਨਾ ਆ ਜੇ, ਹਜੇ ਕੋਈ ਮੇਰੇ ਨਾਲ ਗੱਲ ਨਹੀਂ ਹੋਈ। ਉਹ ਰਾਜੀ ਆਊਗੀ ਫਿਰ ਮੇਰੇ ਕੋਲੇ ਆ ਕੇ ਜਾਂਦੀ ਆ। ਹੁਣ ਤੀਆਂ ਕਰਕੇ ਉਹਨੂੰ ਟਾਈਮ ਨਹੀਂ ਸੀ ਹੈਗਾ। ਹੁਣ ਤਾਂ ਮੇਰੇ ਕੋਲ ਅਮਰ ਨਾ ਅਮਰਤ ਮੋੜੇ ਰਾਜੀ ਤੋਂ, ਨਾ ਗੁਰਮੀਤ ਮੋੜੇ ਹੈ। ਜਿਹੜਾ ਆਪਦਾ ਭੈਣ ਭਾਈ ਹੁੰਦਾ ਮੋਹ ਪਿਆਰ ਦਾ ਮਾਰਾ ਕਹਿਣ ਨਾਲ ਬਹਾਨੇ ਨਾਲ ਵੀ ਚੱਲ ਘੱਟ ਟਾਈਮ ਲੱਗ ਜੂ ਮਿਲ ਜਾਣੇ ਆ। ਤੇ ਸ਼ਾਇਦ ਉਹ ਐਤਵਾਰ ਨੂੰ ਕਿਤੇ ਉਰੇ ਨਾ ਆ ਜਾਣ। ਤੇ ਮੈਨੂੰ ਥੋੜ੍ਹਾ ਜਿਹਾ ਲਾਲਚ ਆਇਆ ਗਾ ਵੀ ਸਰਦਾਰ ਜੀਆਂ ਨੇ ਅੱਠ ਤਰੀਕ ਨੂੰ ਜਾਣਾ ਹੈਗਾ ਤੇ ਨੌ ਤਰੀਕ ਦੀ ਰੱਖੜੀ ਹੈਗੀ, ਤੇ ਵੀ ਕੱਲ੍ਹ ਨੂੰ ਆਵਣੀ ਨਾ ਆ ਜੇ। ਤੇ ਦੇਖੋ ਅੱਜ ਜੇ ਟਾਈਮ ਰਹਿ ਗਿਆ ਰਾਜੀ ਜਾ ਆਵਾਂਗੇ। ਤੇ ਬਾਕੀ ਆਮਨ ਨੇ ਵੀ ਆਪਣੇ ਨਾਨਕੀ ਜਾਣਾ ਗਾ, ਪੇਕਾ ਪਿੰਡ ਤਾਂ ਉਹ ਐਤਕੀ ਜਾਂਦੀ ਨਹੀਂ, ਕਿਉਂਕਿ ਉਹਨਾਂ ਦੇ ਮਰਗਤ ਹੋ ਗਈ, ਤਾਇਆ ਜੀ ਦਾ ਬੇਟਾ ਮੁੱਕ ਗਿਆ, ਉੱਥੇ ਤਾਂ ਕੋਈ ਤਿਉਹਾਰ ਨਹੀਂ ਐਤਕੀ ਮਨਾਇਆ ਜਾਂਦਾ। ਤਿਉਹਾਰ ਵੀ ਭਾਈ ਭਾਈਆਂ ਨਾਲ ਹੀ ਨੇ ਹਨਾ। ਤੇ ਬਾਕੀ ਪਹਿਲਾਂ ਅਸੀਂ ਜਦੋਂ ਅਮਨਦੀਪ ਦਾ ਭਰਾ ਮੁੱਕਿਆ ਸੀ, ਤਿੰਨ ਚਾਰ ਸਾਲ ਤਿੰਨੇ ਭੈਣਾਂ ਹੀ ਨਹੀਂ ਗਈਆਂ ਸੀਗੀਆਂ। ਫਿਰ ਅਮਨ ਫੋਨ ਲੱਗ ਗਈ ਕਰਨ, ਕਹਿੰਦੀ ਭੈਣੇ ਵੀ ਤੁਸੀਂ ਕਿਉਂ ਨਹੀਂ ਰੱਖੜੀ ਬੰਨਣ ਆਉਂਦੇ? ਸਾਨੂੰ ਆਏ ਸੀਗਾ ਹਨਾ ਵੀ ਅਮਨ ਦਾ ਚਿੱਤ ਹੌਲਾ ਹੋਊਗਾ ਤੇ ਵੀ ਅਸੀਂ ਚਲੋ ਹਨਾ ਅਸੀਂ ਨਹੀਂ ਜਾਂਦੇ। ਫਿਰ ਅਮਨ ਕਹਿੰਦੀ ਨਾ ਤੁਸੀਂ ਆਇਆ ਕਰੋ, ਵੀ ਮੇਰਾ ਕਹਿੰਦੀ ਉਦੋਂ ਵੀ ਦਿਲ ਟੁੱਟ ਜਾਂਦਾ ਗਾ। ਤਾਂ ਕਰਕੇ ਫਿਰ ਅਸੀਂ ਦੋ ਸਾਲ ਤਾਂ ਗਈਆਂ ਗਈਆਂ ਨਹੀਂ ਸੀਗੀਆਂ। ਤੇ ਅਮਨ ਦਾ ਭਰਾ ਮੁੱਕੇ ਤੋਂ ਬਾਅਦ ਦੇ ਵਿੱਚ ਫਿਰ ਅਸੀਂ ਜਾਣ ਲੱਗ ਗਏ। ਜਦੋਂ ਭਾਬੀ ਨੇ ਕਹਿ ਤਾ, ਕਹਿੰਦੀ ਤੁਸੀਂ ਆਉਂਦੀਆਂ ਕਾਹਤੋਂ ਨਹੀਂ, ਫਿਰ ਸਾਨੂੰ ਐਂ ਹੁੰਦਾ ਵੀ ਇਹ ਵੀ ਨਾਰਾਜ਼ ਹੋਊ ਹਨਾ। ਫਿਰ ਸਰਦਾਰ ਜੀ ਕਹਿੰਦੇ ਆਪਾਂ ਇਹਨੂੰ ਨਾਰਾਜ਼ ਨਹੀਂ ਕਰਦੇ, ਅਸੀਂ ਬਣਾ ਲਿਆ ਕਰਾਂਗੇ ਰੱਖੜੀ। ਉਧਰ ਜਗਜੀਤ ਵੀ ਬਣਾਉਂਦਾ, ਉਧਰੋਂ ਕੁਲਵੀਰ ਵੀ ਬਣਾਉਂਦਾ, ਤੇ ਸਰ ਦੋ ਰੱਖੜੀਆਂ ਤਾਂ ਬਲਜਿੰਦਰ ਨੇ ਵੀ ਬਣਾਈਆਂ ਸੀਗੀਆਂ। ਤੇ ਇਸ ਕਰਕੇ ਹੁਣ ਅੰਮ੍ਰਿਤ ਦਾ ਮੈਸੇਜ ਆ ਰਿਹਾ ਹੈਗਾ, ਪਤਾ ਨਹੀਂ ਕੀ ਕਹਿੰਦੀਆਂ, ਕਹਿੰਦੀ ਉਹ ਕਦੋਂ ਕੁ ਆਉਂਗੇ। ਤੇ ਬਾਕੀ ਆਪਾਂ ਕਰ ਦਿਆਂਗੇ ਜੀ ਕੰਮ ਧੰਦਾ, ਤੇ ਕੰਮ ਕਰਕੇ ਫਿਰ ਜਾਣਾ ਗਾ। ਫਿਰ ਬੀਬੀ ਵੀ ਨਹੀਂ ਹੈਗੀ ਉਰੇ, ਦੇਖਦੇ ਹਾਂ ਜੇ ਘੰਟਾ ਘੜੀ ਸੁਨਾਮ ਟਾਈਮ ਲੱਗਿਆ, ਜੇ ਆਪਾਂ ਘਰੋਂ ਛੇਤੀ ਜਾਵਾਂਗੇ ਤਾਂ ਉਹਨਾਂ ਨੂੰ ਮਿਲ ਆਵਾਂਗੇ, ਪਰਦੇਸੀਆਂ ਨੂੰ ਜਿਹੜੇ ਬਾਹਰੋਂ ਆਏ ਨੇ ਹਨਾ। ਤੇ ਅੱਜ ਉਹਨਾਂ ਦੇ ਵੀ ਰਿਸ਼ਤੇਦਾਰ ਕਾਫੀ ਆਉਣਗੇ ਮਿਲਣ ਲਈ, ਤੇ ਤਾਂ ਕਰਕੇ ਬੀਬੀ ਨੇ ਵੀ ਕਿਹਾ ਸੀ, ਕਹਿੰਦੀ ਤੁਸੀਂ ਆ ਜਿਓ। ਤੇ ਅਸੀਂ ਬੀਬੀ ਨੂੰ ਹਾਂ ਨਹੀਂ ਪੱਕੀ ਗੱਲ ਨਹੀਂ ਕਰੀ, ਵੀ ਦੇਖਾਂਗੇ, ਵੀ ਟਾਈਮ ਦੇਖਾਂਗੇ। ਗਿਆਰਾਂ ਵਜੇ ਤੋਂ ਪਹਿਲਾਂ ਤਾਂ ਘਰੋਂ ਨਹੀਂ ਤੁਰਿਆ ਜਾਣਾ ਜੀ, ਤੇ ਘੰਟਾ ਆਉਣ ਦਾ ਵੀ ਲੱਗੂ, ਘੰਟਾ ਜਾਣ ਦਾ ਵੀ ਲੱਗੂ, ਫਿਰ ਘੰਟਾ ਘੜੀ ਵਾਲੇ ਕੋਲ ਬੈਠਾਂਗੇ। ਹੁਣ ਦਾਈ ਹੱਥ ਤਾਂ ਆਪਾਂ ਦੇਖ, ਦਾਈ ਹੱਥ ਤਾਂ ਲੱਗਦਾ ਵੀ ਨਹੀਂ ਹੈਗਾ ਹਨਾ। ਚਲੋ ਜੀ ਆਪਾਂ ਕੰਮ ਕਰ ਲਈਏ, ਫਿਰ ਮਿਲ ਦਾਂਗੇ। ਤੇ ਤੁਹਾਡਾ ਭੈਣਾਂ ਦੇ ਕਮੈਂਟ ਸੀ, ਬਾਕੀ ਭੈਣਾਂ ਕਹਿੰਦੀਆਂ ਤੇ ਭੈਣੇ ਤੂੰ ਕੰਜੂਸਣੀ ਐ। ਦੇਖੋ ਜੀ ਇਹ 'ਚ ਕੰਜੂਸਪਣਾ ਕੋਈ ਨਹੀਂ, ਸਾਡੇ ਪੱਗਾਂ ਬੰਨ੍ਹਦੇ ਨਹੀਂ ਹੈਗੇ। ਬਸ ਮੈਂ ਪੱਗਾਂ ਵੀ ਲੈ ਲੈਂਦੀ ਤੇ ਪੱਗਾਂ ਬੰਨ੍ਹਦੇ ਨਹੀਂ ਹੈਗੇ। ਪੱਗ ਕਹਿ ਦਿੰਦੇ ਨੇ ਸਾਨੂੰ ਤਾਂ ਪਰਨਾ ਲੋਟ ਆ, ਕਹਿੰਦੇ ਫਿਰ ਅਸੀਂ ਸਿਉਣਾ ਦੇੜ ਦੇੜ ਕੇ ਜਦੋਂ ਸਿਉਣ ਮਰਵਾਉਣੇ ਇੱਕ ਅੱਧੀ ਵਾਰ ਬੰਨ੍ਹਦੇ ਆ, ਫਿਰ ਪਰਨੇ ਕਰ ਲੈਣੇ। ਇਹੀ ਹਾਲ ਮੈਂ ਸਰਦਾਰ ਜੀਆਂ ਦਾ ਹੁੰਦਾ ਗਾ, ਜਿਹੜੀਆਂ ਪੱਗਾਂ ਕਈ ਕਈ ਸਾਲਾਂ ਦੇ ਪਏ ਨੇ, ਵਿਚਾਲੋਂ ਸਿਉਣ ਦੇੜ ਕੇ ਦੋ ਪਰਨੇ ਬਣਾਉਣੀਆਂ ਨੇ। ਤੇ ਉਹ ਕਹਿੰਦੇ ਸਾਨੂੰ ਤਾਂ ਪਰਨੇ ਲਿਆ ਦਿਆ ਕਰੋ। ਸਾਰੇ ਸਾਰਿਆਂ ਦਾ ਇਹੀ ਜਵਾਬ ਹੈ, ਸਾਨੂੰ ਪਰਨੇ ਲਿਆ ਦਿਓ ਪਰਨੇ। ਪਰਨਾ ਵਾਲਾ ਚਾਰ ਮੀਟਰ ਦਾ ਘਰੇ ਰੂਟੀਨ 'ਚ ਹਰ ਰੋਜ਼ ਚਾਹੀਦਾ ਹੈ ਨਾ, ਆਥਣ ਤੜਕੇ। ਸਰਦਾਰ ਜੀ ਤੇ ਕੁਲਵੀਰ ਹਾਂ ਤਰਸੇਮ ਤਾਂ ਦੋ ਦੋ ਵੀ ਕਰ ਦਿੰਦੇ ਨੇ, ਕੋਈ ਇੱਕ ਘਰੇ ਹੋ ਜਾਂਦਾ, ਇੱਕ ਜੇ ਕਿਸੇ ਪਾਸੇ ਜਾਣਾ ਹੁੰਦਾ ਤਾਂ ਤਾਂ ਕਰਕੇ ਅਸੀਂ ਪਰਨੇ ਲੈ ਲੈਣੇ ਆ। ਕਹਿੰਦੇ ਪੱਗਾਂ ਨਾਲ ਫਿਰ ਉਹ ਪਈਆਂ ਰਹਿੰਦੀਆਂ ਅਲਮਾਰੀਆਂ 'ਚ, ਕੀ ਫਾਇਦਾ। ਜਦੋਂ ਕਹਿੰਦਾ ਆਪਾਂ ਕਿਹੜਾ ਰੋਜ਼ ਹੀ ਜਾਂਦੇ ਹਾਂ ਖੇਤੀ ਪੱਤੀ ਵਾਲੇ ਹਨਾ, ਵਿਆਹ ਸ਼ਾਦੀ 'ਚ ਹੀ ਪੱਗ ਬੰਨ੍ਹ ਦਿਆਂਗੇ, ਵਿਆਹ ਸ਼ਾਦੀ 'ਚ ਹੀ ਪੱਗ ਬੰਨ੍ਹਦੇ ਨੇ। ਚਲੋ ਜੀ ਨਾ ਟਾਈਮ ਲੈਂਦੇ ਹੋਏ ਵਾਲਾ ਹਨਾ ਕੰਮ ਕਰਦੇ ਹਾਂ ਭੱਜ ਭੱਜ ਕੇ, ਫਿਰ ਮਿਲ ਦਿਆਂਗੇ। ਜੋ ਟਾਈਮ ਲੱਗਿਆ ਫਿਰ ਮਿਲਾਂਗੇ ਤੁਹਾਨੂੰ। ਹੁਣ ਕੰਮ ਕਰ ਲਈਏ ਆਪਾਂ।
ਲੋ ਜੀ, ਆਪਾਂ ਚੱਲ ਪਿਆ ਘਰੋਂ ਤੇ ਅਮਰਤ ਕੋਲ ਜਾ ਰਹੇ ਆਂਗੇ। ਮਸਾਂ ਭੱਜ ਨੱਠ ਕੇ ਕੰਮ ਕੀਤੇ ਨੇ, ਗਿਆਰਾਂ ਵਜੇ ਨਾਲ ਹੋ ਗਏ। ਸਵੇਰ ਵੇਲੇ ਪਤਾ ਨਹੀਂ ਕੀ ਗੱਲ, ਕੰਮ ਦੀ ਖਲਾਰਾ ਪੈ ਜਾਂਦਾਗਾ, ਤਾਂ ਕਰਕੇ ਨਾ ਟਾਈਮ ਲੇਟ ਹੋ ਜਾਂਦੇ ਆਂਗੇ। ਆਪਾਂ ਹੁਣੀ ਚੱਲਿਆ ਹਜੇ ਘਰੋਂ, ਆਪਣੇ ਖੇਤਾਂ ਕੋਲ ਹੀ ਆਂਗੇ ਤੇ ਦੇਖਦੇ ਆਂ ਵੀ ਕਿੰਨਾ ਕੁ ਟਾਈਮ ਲੱਗੂਗਾ, ਕਿਉਂਕਿ ਫਿਰ ਮੱਝਾਂ ਦਾ ਔਖਾ ਹੋ ਜਾਂਦਾ ਘਰ ਦੇ ਕੰਮ ਦਾ ਹਨਾ। ਤੇ ਜੇ ਬੀਬੀ ਹੋਵੇ ਫਿਰ ਤਾਂ ਘੰਟਾ ਵੱਧ ਵੀ ਲੱਗ ਜਾਣਾ, ਬੀਬੀ ਵੀ ਨਹੀਂ ਹੈਗੀ। ਤੇ ਦੇਖਦੇ ਆਂ ਫਿਰ ਕੀ ਬਣੂਗਾ। ਨਾਲ ਸੁਖਮਨ ਹੋਰੀਆਂ ਨੇਗੇ, ਇਹ ਵੀ ਤਾਂ ਕੰਮ ਲੋਟ ਆ ਗਏ। ਇਹ ਘਰੇ ਸੀ, ਇਹਨਾਂ ਨੇ ਝਾੜੂ ਝੂੜੂ ਲਾਤਾ ਹਨਾ, ਪੋਚਾ ਪੂਚਾ ਲਾਤਾ, ਨਹੀਂ ਤਾਂ ਕਿੱਥੇ ਬਾਰਾਂ ਵੱਜਦੇ ਨੇ ਇਕੱਲੇ ਜਣਿਆਂ ਨੂੰ ਤਾਂ, ਇਕੱਲੇ ਜਣਿਆਂ ਨੂੰ ਤਾਂ ਬਾਰਾਂ ਵੱਜਦੇ ਨੇਗੇ। ਚਲੋ ਜੀ, ਆਪਾਂ ਲਿਜਾਣਾ ਤੁਹਾਨੂੰ ਨਾਲ ਨਾਲ। ਦੁਬਾਰਾ ਆਊਗਾ ਤੁਗਵਾਲ, ਫੇਰ ਆਊ ਝਾੜੋਂ, ਝਾੜੋ ਤੋਂ ਬਾਅਦ ਫਿਰ ਚੀਮਾ, ਫੇਰ ਬਸ ਅਮਰਤ ਦਾ ਪਿੰਡ ਆ ਜਾਊਗਾ ਤੇ ਫਿਰ ਜੱਸੂ ਹੋਰਾਂ ਕੋਲੇ ਪਹੁੰਚਾਂਗੇ ਆਪਾਂ। ਮਿਲਾਉਣੇ ਆ, ਦੇਖਦੇ ਆ। ਮੱਝ ਲੈਤੀ ਆਉਣੀ ਤੇ ਮੱਝ ਦੇਖਾਂਗੇ ਨੇ, ਇਹਨਾਂ ਦੇ ਘਰ ਬਣਾਇਆ ਗਾ ਮੱਝਾਂ ਲਈ, ਬਾਹਰੇ ਥਾਂ ਸੀਗਾ, ਉਹ ਦੇਖਾਂਗੇ ਹਨਾ। ਭੈਣ ਭਾਈ ਦੀ ਚੀਜ਼ ਲੈਤੀ ਦੀ ਖੁਸ਼ੀ ਹੁੰਦੀ ਆ, ਅਲੱਗ ਹੁੰਦੀ ਹੈਗੀ। ਵਾਹਿਗੁਰੂ ਤੰਦਰੁਸਤੀ ਰੱਖੇ ਸਾਰਿਆਂ ਨੂੰ, ਵੱਡੀ ਗੱਲ ਤੰਦਰੁਸਤੀ ਦੀ ਆ। ਸੜਕਾਂ ਤੇ ਇੰਨੇ ਸੋਹਣੇ ਟਾਹਲੀ ਟਾਹਲੀਆਂ ਹੋਈਆਂ ਪਈਆਂ ਨੇ, ਇਹ ਇਹਨਾਂ ਨੇ ਲਾਈਆਂ ਨੇ ਜਿਨ੍ਹਾਂ ਨੇ ਬਾਹਰ ਨੇ ਖਾਈ ਆਪੇ ਹੋਈਆਂ ਨੇ ਇੰਨੀਆਂ, ਜਿਵੇਂ ਮੱਥ ਕੇ ਲਾਈਆਂ ਹੁੰਦੀਆਂ ਨੇ ਨਾ ਦੋ ਦੋ ਕਰਮਾਂ ਹੀ ਥਾਂ।
ਆਪੀ ਹਰੀ ਹੋਈ।
ਬਹੁਤ ਵਧੀਆ ਹੋਈਆਂ ਪਈਆਂ ਨੇ ਸੰਘਣੀਆਂ ਸੰਘਣੀਆਂ। ਆਪਣੇ ਵਿਹੜੇ ਤੱਪ ਡੇਕਾਂ ਇੰਨੀਆਂ ਹੋ ਗਈਆਂ ਮੀਂਹ ਨਾਲ, ਜਿਹੜੀ ਰੂੜੀ ਕੰਨੀ ਡੇਕ ਆ, ਨਮੋਲੀਆਂ ਮੀਂਹ ਨਾਲ ਆ ਕੇ ਪਾਣੀ ਨਾਲ ਬਹੁਤ ਡੇਕਾਂ ਹੋਈਆਂ ਪਈਆਂ ਨੇ। ਤੇ ਇੰਨੇ ਦਰਖਤ ਕਰਨੇ ਵੀ ਕੀ ਹੁੰਦੇ ਨੇ, ਇੱਕ ਦੋ ਤਾਂ ਵਿਹੜੇ 'ਚ ਚੱਲ ਜਾਂਦੇ ਨੇ ਹਨਾ, ਪੰਜ ਆਪਣੇ ਤਾਂ ਵਿਹੜੇ 'ਚ ਦਰਖਤ ਵੀ ਬਾਹਲੇ ਹੋ ਗਏ। ਤੇ ਹੁਣ ਫਲਦਾਰ ਬੂਟੇ ਲਾ ਕੇ ਦੋ ਤਿੰਨ ਅਮਰੂਦ ਲਵਾਉਣ ਦੀ ਸਲਾਹ ਸੀਗੀ, ਮੈਂ ਕਿਹਾ ਹੁਣ ਅਮਰੂਦ ਲਵਾ ਲਾਂਗੇ ਇੱਕ ਅੱਧਾ, ਘਰੇ ਵੀ ਵਧੀਆ ਲੱਗਦਾ ਹਨਾ। ਪਹਿਲਾਂ ਸਾਡੇ ਅਮਰੂਦ ਖੇਤ ਵਾਧੂ ਸੀਗੇ, ਪਤਾ ਨਹੀਂ ਕੀ ਹੋ ਗਿਆ, ਸਾਰੇ ਹੀ ਅਚਾਨਕ ਬੂਟੇ ਸੁੱਕ ਗਏ ਸਾਰੇ। ਇੰਨੇ ਅਮਰੂਦ ਲੱਗਦੇ ਹੁੰਦੇ, ਜਿੰਨੇ ਵੀ ਅੱਜ ਕੱਲ੍ਹ ਕੁੜੀਆਂ ਆਉਂਦੀਆਂ ਮਿਲਣ ਸਹੁਰਿਆਂ ਤੋਂ ਹਨਾ, ਤੀਆਂ ਤੂਆਂ ਨੂੰ, ਹਰ ਇੱਕ ਝੋਲੇ ਭਰ ਭਰ ਲਿਜਾਂਦੀ। ਇੰਨੇ ਬੂਟੇ ਸੀ, ਅਸੀਂ ਕਦੇ ਵੀ ਨਹੀਂ ਵੇਚੇ, ਸੱਤ ਅੱਠ ਬੂਟੇ ਦੀ ਹਨਾ ਸਾਡੇ ਬਾਪ।
ਮੈਂ ਦੇਖੇ ਨਹੀਂ ਆਪਣੇ।
ਫਿਰ ਤੁਸੀਂ ਛੋਟੀਆਂ ਤੀਆਂ ਪੁੱਤ, ਹੋਰ ਸੁਰਤ ਦੀ ਬਾਪੂ ਨਾ।
ਸਾਲ ਆਪਣੇ।
ਗੁਰਮਨ ਸੁਖਮਨ ਖੋਲ ਦੀ ਰੱਖੜੀ ਇੱਥੇ ਰੱਖੜੀ ਉਹ ਚ ਲਿਫਾਫੇ ਚ
ਕਿਤੇ ਮੈਂ ਭੁੱਲਦਾ ਨਹੀਂ ਆ।
ਨਾ ਭੁੱਲੀ ਨਹੀਂ। ਲਓ ਜੀ, ਆਪਾਂ ਅਮਰਤ ਕੋਲੇ ਆ ਗਏ। ਸੁਖਮਨ ਹੋਰੀਆਂ ਜੱਸੂ ਦੇ ਬੰਦੀਆਂ ਨੇ ਰੱਖੜੀ।
ਇਹ ਚ ਲੈ ਪੁੱਤ।
ਹੂੰ ਧਾਗੇ ਜੀ ਨੇ ਤੇ ਮੈਂ ਕਿਹਾ ਜਵਾਕ ਬੰਨਦੇ ਨੀ, ਉਹਦੀ ਖੋਲ ਦਾਂਗੇ।
ਵਾਹਿਗੁਰੂ ਵਾਹਿਗੁਰੂ ਦਾ ਨਾਂ ਲੈ ਕੇ ਬੰਨੋ ਪੁੱਤ ਆਪਦੇ ਭਾਈ।
ਲਓ ਜੀ, ਸੂਟ ਆ ਗਏ।
ਵਾਹਿਗੁਰੂ ਤੰਦਰੁਸਤ ਰੱਖੇ। ਬਾਬਾ ਜੀ। ਇਹ ਫੁੱਲ ਜਿਹਾ ਬਣਾ ਦੇ ਪੁੱਤ, ਤੂੰ ਤਾਂ ਗੰਢ ਦੂਜੇ ਪਾ ਤੇ। ਰਿਸਕ ਪਰਾਈ ਫੁੱਲ ਬਣਾ ਦੇ, ਜੇ ਫੁੱਲ ਨਹੀਂ ਪਾਈ ਜਾਣਗੇ ਤਾਂ ਫੁੱਲ ਬਣਾ ਦੇ ਸੇ। ਇੰਨਾ ਟਾਈਮ ਸੀ ਕਿਵੇਂ
ਸਾਰਾ ਖਵਾਉਣਾ ਹੈ।
ਸਾਰਾ ਖਾ ਲੂ ਮੈਂ।
ਇੱਧਰ ਦੇਖੀ।
ਕਿੱਧਰ ਦੇਖੀ ਮੈਂ?
ਇਹਨੂੰ ਖਵਾ ਦੇ।
ਖਾ ਲੈ, ਖਾ ਲੈ ਕੋਈ।
ਦੋ ਦੋ ਬਣਾ ਲੈ।
ਇਸ ਪਰਾਈ ਦੀ ਦੂਜੇ ਲੋਟ ਫੁੱਲ ਜਿਹਾ ਬਣਾ ਕੇ ਦੇ ਪਤਾ ਨਹੀਂ। ਆਹੀ ਚੱਕ ਲਓ ਲੱਡੂ।
ਇਹ ਲੋਟ ਹੈ ਕੰਮ, ਇਹ ਲੋਟ ਹੈ। ਭੁੱਖ ਲੱਗੀ ਸੀ ਵਿਚਾਰੀ ਨੂੰ।
ਹੋਰ ਫਿਰ ਪਹਿਲਾਂ ਹੁਣ ਮੂੰਹ ਪਾਤਾ
ਇਹ ਤੇ ਮੈਂ ਇਹਦੇ ਮੈਂ ਥੋੜੀ ਰੀਲ ਇੰਨੀ ਕਿਤਾਬ ਬਣਾਈ ਹੈ, ਮੈਂ ਸਟੇਟਸ ਵਾਂਗੂ ਤੇ ਬਣਾ ਕੇ ਅਬ ਇਹ ਬਈ ਇਹ ਆਦੇ ਵੀਰ ਨੂੰ ਪਾ ਕੇ ਲੈ ਸਿਰ ਤੇ ਧਰ ਦੇ ਪੁੱਤ।
ਇਹ ਛੂਟ ਹੈ ਤਾਂ ਪੱਗ ਧਰ ਨਹੀਂ। ਚੱਲ ਬੰਨ ਲਿਆ ਕਰ ਹੁਣ ਕਾਲਜ ਜਾਂਦਾ, ਠੀਕ ਆ? ਚੱਲ ਕਰੀਮ ਨਹੀਂ ਸੀ ਹੈਗੀ ਉਹਨਾਂ ਨਾਲ ਤੇ ਮੈਂ ਤਾਂ ਨਹੀਂ ਲਈ।
ਉਹਨੇ ਜਾਮਣੀ ਲੈ ਲਿਆ, ਇਹਨੇ ਮਹਿੰਦੀ ਲੈ ਲਿਆ।
ਹਾਂ, ਰੰਗ ਇੱਕੋ ਜਿੱਕੋ ਜਿਹੇ ਨੇ, ਲਿਫਾਫੇ 'ਚ ਵੀ ਪਾ ਤੇ ਸਾਰੇ।
ਜੁਗ ਜੁਗ ਜੀ ਜਵਾਨੀਆਂ ਮਾਣੋ।
ਪਾਓ ਭਾਈ, ਹਰਾ ਹਰਾ ਉੱਡੀ ਜਾਂਦੀ ਹੈ। ਰੋਟੀ ਨਾ ਕਰੀ। ਪਲੇਟ 'ਚ ਪਾਉਣਾ ਚੌਲ ਪਲੇਟ 'ਚ ਪਾ ਲਓ, ਕੌਲੀ 'ਚ ਪਾਉਣੇ ਨੇ ਕੌਲੀ 'ਚ ਪਾ ਲਓ।
ਡੌਂਗੇ ਚ ਖਾਣੇ ਨੇ ਚਾਵਲ ਡੌਂਗੇ ਚ ਖਾ ਲਓ।
ਡੋਂਗੇ 'ਚ ਖਾਣੇ ਨੇ ਭਾਈ ਡੋਂਗੇ 'ਚ ਖਾ ਲਓ। ਇਹ ਇਹ ਥੱਲੇ
ਇੱਥੇ ਕਰ ਨੇ।
ਲੈ, ਮੈਂ ਪਾ ਕੇ ਦੇਵਾਂ।
ਸਬਜ਼ੀ
ਸਬਜ਼ੀ।
ਦਾਲ ਪਨੀਰ ਦੀ।
ਰਾਤ ਨਾਨੀ ਕਹਿੰਦੀ ਅੱਜ
ਬਸ ਮੰਮੀ,
ਪਨੀਰ ਦੀ
ਅਸੀਂ ਤੋਰੀਆਂ
ਹੌਲੀ।
ਦਾਲ।
ਦੀ ਦਾਲ ਬਣਾਈ ਆ।
ਬਸ ਬਸ ਬਸ। ਦੋਨੇ ਇੱਕ ਕੌਲੀ ਚ ਖਾ ਲਓ।
ਇਹਨਾਂ ਦੀ ਰਾਤ ਨਾਨੀ ਕਹਿੰਦੀ ਅੱਜ ਤਾਂ ਅਸੀਂ ਤੋਰੀਆਂ ਦੀ ਦਾਲ ਬਣਾਈ ਸੀ, ਜੋਤ ਪੰਜ ਰੋਟੀਆਂ ਖਾ ਗਿਆ।
ਬੁੜੀਆਂ ਤਾਂ ਪੁੱਤ ਅੱਗੇ ਦਾਲ ਹੀ ਕਹਿੰਦੀਆਂ ਹੁੰਦੀਆਂ।
ਐਸੀ ਖਾਣਾ ਮੈਂ ਨੀ ਤੇਰੇ ਨਾਲ ਖਾਣਾ।
ਲੈ।
ਨਹੀਂ ਰੋਟੀ। ਲੋ ਅੱਜ ਤਾਂ ਰੋਟੀ ਜਿਹੜੀ ਘੱਟ ਸੀ।
ਚੌਲ ਨਹੀਂ ਖਾਣੇ?
ਹਾਂ ਨਾ।
ਕਿਉਂ? ਕੀ ਲੈਣੀ? ਇੱਕ ਤਾਂ ਲੈ ਲੈਂਦੇ ਨੇ।
ਨਾ ਮੈਂ
ਲੋ ਜੀ ਆਪਾਂ ਮੇਰੇ ਸੂਟ ਦੇ ਦਿਖਾ ਦੇ ਕਢਾਈ। ਲੋ ਜੀ, ਲੋ ਜੀ ਆਪਾਂ ਅਮਰਤ ਕੋਲੋਂ ਆ ਗਏ ਆਂਗੇ ਤੇ ਆਪਾਂ ਗਏ ਸੀ, ਘਰੋਂ ਤੁਰੇ ਸੀ ਗਿਆਰਾਂ ਵਜੇ ਤੇ ਅੱਧੇ ਕੁ ਘੰਟੇ ਦਾ ਰਸਤਾ, ਸਾਢੇ ਗਿਆਰਾਂ ਵਜੇ ਪਹੁੰਚ ਗਏ ਸੀ। ਆਪਾਂ ਢਾਈ ਵਜੇ ਘਰੇ ਆ ਗਏ ਸੀਗੇ, ਪੌਣੇ ਤਿੰਨ ਢਾਈ ਘਰੇ ਆ ਗਏ ਸੀਗੇ। ਆ ਕੇ ਬਸ ਹੁਣ ਦਮ ਲੈ ਲਿਆ ਤੇ ਕੱਪੜੇ ਕੁੱਪੜੇ ਧੋਣੇ ਆਂਗੇ, ਨਹੀਂ ਤੜਕੇ ਬਾਹਲੇ ਹੋ ਜਾਣਗੇ ਜਿਹੜੇ ਪਾ ਕੇ ਗਏ ਸੀਗੇ ਬਾਦਲ ਦੀਆਂ। ਤੇ ਆਹ ਮੇਰੇ ਸੂਟ ਸਿਲਾਈ ਕਰਾਏ ਨੂੰ ਨਾ ਦੋ ਸਾਲ ਹੋ ਗਏ ਨੇਗੇ, ਦੋ ਸਾਲ ਹੋ ਗਏ ਸਿਲਾਈ ਕਰਾਏ ਨੂੰ, ਨਾ ਤੇ ਇਹਦਾ ਰੰਗ ਫਿੱਟਿਆ ਨਾ ਕਢਾਈ ਖਰਾਬ ਹੋਈ ਹੈਗੀ। ਆਉਣ ਜਾਣ 'ਚ ਮੈਂ ਬਹੁਤ ਹੀ ਪਾਇਆ, ਅੱਜ ਫਿਰ ਮੇਰਾ ਜੀ ਜਾ ਕਰਿਆ ਆ ਹਨਾ, ਬਹੁਤ ਸਾਰੇ ਵਿਆਹਾਂ 'ਚ ਵੀ ਪਾਇਆ ਗਾ ਤੇ ਜਿੱਦਾਂ ਜੀ ਜਾ ਕਰਦਾ ਕੱਢ ਕੇ ਆਉਣ ਜਾਣ 'ਚ ਵੀ ਪਾ ਲੈਂਦੀ ਆਂਗੀ। ਤੇ ਅਗਲੇ ਸਾਲ ਤੇ ਪਿਛਲੇ ਅਗਲੇ ਸਾਲ ਆਪਾਂ ਘਰੇ ਲਾ ਲਾਂਗੇ ਹਨਾ। ਲਾਉਣ ਵਾਲੇ ਸੂਟ ਨਾ ਘਰੇ ਮੈਥੋਂ ਪੈਂਦੇ ਨਹੀਂ ਹੈਗੇ, ਪਤਾ ਨਹੀਂ ਭੈਣਾਂ ਕਿਵੇਂ ਪਾਈ ਫਿਰਦੀਆਂ ਨੇ, ਸਾਹ ਬੰਦ ਹੋਣ ਲੱਗ ਜਾਂਦੇ। ਹੁਣ ਵੀ ਐਂ ਹੋਇਆ ਪਿਆ ਵੀ ਕਿਹੜੇ ਵੇਲੇ ਪੇ ਕਿਹੜੇ ਵੇਲੇ ਲਾ ਲਾਂ ਲਾ ਦਾ ਇਹ ਕੱਪੜੇ ਵੀ ਹੌਲੇ ਜਿਹੇ ਪਾ ਲਾਂ ਤੇ ਨਾ ਲਾਉਣ ਵਾਲਾ ਪਾ ਕੇ ਕੰਮ ਹੋਵੇ। ਚਲੋ ਜੀ ਆਪਾਂ ਰੱਖੜੀਆਂ ਦੇ ਬਹਾਨੇ ਨਾਲ ਮਿਲ ਆਏ ਤੇ ਹੁਣ ਸਰਦਾਰ ਜੀ ਜਾਣਗੇ ਅੱਠ ਤਰੀਕ ਨੂੰ ਜਾਣਗੇ ਹੇਮਕੁੰਟ ਸਾਹਿਬ, ਸਰਦਾਰ ਜੀ ਜਾਣਗੇ ਜੀ ਕਿਤੇ। ਤੇ ਆਪਾਂ ਰੱਖੜੀ ਜੱਸੂ ਦੇ ਬੰਨੇ ਆਏ, ਬੰਨੇ ਆਈਆਂ ਸੁਖਮਨ ਹੋਰੀਆਂ। ਤੇ ਅੱਜ ਸਾਡੀ ਸਲਾਹ ਵੀ ਹੈਗੀ ਸੀ ਵੀ ਚੱਲ ਹੁਣ ਤਿਆਰ ਹੋਏ ਹੋਇਆ ਚੱਲ ਘੰਟਾ ਰਾਜੀ ਵੀ ਜਾ ਆਉਣੇ ਆ। ਤੇ ਰਾਜੀ ਆਮਣ ਆਪਦੇ ਨਾਨਕੀ ਗਈ ਹੋਈ ਹੈਗੀ ਰੱਖੜੀ ਬੰਨਣ। ਕਹਿੰਦੀ ਭੈਣ ਉਹ ਕਈ ਦਿਨਾਂ ਦੇ ਫੋਨ ਕਰਦੇ ਸੀ, ਕਹਿੰਦੀ ਨਹੀਂ ਮੈਂ ਆ ਜਾਣੀ ਆ ਉੱਥੋਂ। ਮੈਂ ਕਿਹਾ ਨਾ ਵੀ ਇੱਥੇ ਤੁਹਾਡੇ ਵੀ ਹਨਾ ਉਹਦੇ ਨਾਨਕਿਆਂ ਦੇ ਵੀ ਕਈ ਘਰ ਨੇਗੇ, ਤਿੰਨ ਮਾਮੇ ਨੇ ਉਹਦੇ। ਮੈਂ ਕਿਹਾ ਜੇ ਤੂੰ ਘੰਟਾ ਘੰਟਾ ਲਾਏਂਗੀ ਤਿੰਨ ਘੰਟੇ ਤੈਨੂੰ ਲੱਗਣਗੇ, ਤੂੰ ਚੱਲ ਹੌਲ ਲੰਘਿਆਰੇ ਆ ਜੀ, ਤਾਂ ਫਿਰ ਵੀ ਆ ਜਾਂਗੇ ਨੇੜੇ ਆ। ਕੁਛ ਅਸੀਂ ਨੇੜੇ ਕਰਕੇ ਆਉਂਦੇ ਜਾਂਦੇ ਖੜ ਜਾਣੇ ਆਂਗੇ ਹਨਾ। ਫਿਰ ਮੈਨੂੰ ਐ ਹੋ ਜਾਂਦਾ ਵੀ ਚੱਲ ਵਿਚਾਰੀ ਉਹ ਵੀ ਮਸਾਂ ਗਿਆਰਾਂ ਵਜੇ ਬਾਰਾਂ ਵਜੇ ਗਏ ਹੋਣਗੇ ਕੰਮ ਧੰਦਾ ਕਰਕੇ, ਜੋਤ ਨਾਲ ਗਈ ਹੋਈ ਆ ਤਰਸੇਮ ਦੇ ਹੋਰ ਘਰ ਦੇ ਕੰਮ ਹਨਾ। ਤੇ ਤੁਹਾਨੂੰ ਪਤਾ ਹੀ ਆ ਪਾਲੀ ਸੀਰੀ ਹੈ ਨੀਗਾ ਕੋਈ, ਘਰੇ ਨਾ ਤਾਂ ਮੁੜ ਕੇ ਉਹ ਗੋਹੇ ਵਾਲੀ ਨਹੀਂ ਆਈ, ਉਹਦੇ ਘਰ ਵਾਲਾ ਮੁੱਕ ਗਿਆ ਸੀ ਮੁੜ ਕੇ। ਨਾ ਅਮਨ ਨੇ ਭਾਰ ਚੱਕਣਾ, ਨਾ ਬੀਬੀ ਦੇ ਭਾਰ ਗੋਡਿਆਂ ਕਰਕੇ ਨਹੀਂ ਭਾਰ ਚੱਕਿਆ ਜਾਂਦਾ, ਨਾ ਹੀ ਹੁਣ ਬੀਬੀ ਤੋਂ ਉਮਰ ਆ ਵੀ ਗੋਹਾ ਕੂੜਾ ਸਿੱਟਣ ਦੀ ਹਨਾ। ਤੇ ਫਿਰ ਵਿਚਾਰੇ ਤਰਸੇਮ ਤੇ ਜੋਤ ਹੀ ਕਰਦੇ ਨੇਗੇ ਇਹੋ ਜਿਹਾ ਕੁਛ, ਤੇ ਇੱਕ ਜਣੇ ਦਾ ਘਰੇ ਨਹੀਂ ਕੰਮ ਲੋਟ ਆਉਂਦਾ ਗਾ। ਤੇ ਸਾਨੂੰ ਐ ਸੀ ਵੀ ਅੱਜ ਸੁਖਮਨ ਹੋਰਾਂ ਨੇ ਛੁੱਟੀ ਮਾਰੀ ਹੈ, ਚਲੋ ਕੋਈ ਗੱਲ ਨਹੀਂ, ਫਿਰ ਅਸੀਂ ਤਾਂ ਨੇੜੇ ਕਰਕੇ ਹਨੇਰਾ ਸਵੇਰੇ ਵੀ ਜਾ ਜਾ ਆਵਾਂਗੇ ਹਨਾ। ਤੇ ਹੁਣ ਮੈਂ ਆਮਣੀ ਨੂੰ ਫੋਨ ਲਾਉਂਦੀ ਸੀ, ਨਾ ਉਹਨੇ ਫੋਨ ਚੱਕਿਆ ਵੀ ਭਾਈ ਤੂੰ ਕੱਲ੍ਹ ਨੂੰ ਆ ਜੀ। ਪਤਾ ਨਹੀਂ ਅੱਜ ਬੀਬੀ ਆਊਗੀ ਪਤਾ ਨਹੀਂ ਨਾ, ਕਹਿੰਦੀ ਤਾਂ ਹੈਗੀ ਸੀ। ਤੇ ਹੁਣ ਬੀਬੀ ਨੂੰ ਵੀ ਲਾ ਕੇ ਫੋਨ ਪੁੱਛ ਦਿਆਂਗੇ ਵੀ ਤੂੰ ਭਾਈ ਆ ਜੀ। ਤੇ ਚਲੋ ਹਨਾ, ਜਦੋਂ ਤਿਉਹਾਰ ਤਿਉਹਾਰ ਹੁੰਦਾ ਉਡੀਕ ਹੁੰਦੀ ਹੋਈ ਆ, ਵੀਰਾਂ ਨੂੰ ਵੀ ਉਡੀਕ ਹੁੰਦੀ ਆ, ਭੈਣਾਂ ਨੂੰ ਵੀ ਜਾਣ ਦੀ ਚੱਸ ਹੁੰਦੀ ਆ ਵੀ ਛੇਤੀ ਜਾਈਏ, ਤਿਉਹਾਰ ਮਨਾਈਏ ਆਪਾਂ। ਤੇ
ਪੈਸੇ ਨਹੀਂ
ਕਿੱਥੇ ਡਿੱਗ ਪਏ? ਪੈਸੇ ਨਹੀਂ ਸਾਂਭਦੇ ਹੁਣ। ਤੇ ਮਾਸੀ ਨੇ ਦਿੱਤੇ ਨੇ ਇਹਦੇ ਸੂਟ, ਫਰਸੀ ਸਲਵਾਰ, ਫਰਸੀ ਸਲਵਾਰ ਹੀ ਮਾਸੀ ਨੇ ਦਿੱਤੇ ਨੇ ਇਹਨਾਂ ਦੇ ਨੇ ਸੂਟ, ਬਹੁਤ ਸੋਹਣੇ ਸੂਟ ਨੇਗੇ। ਚਲੋ ਇਹਨਾਂ ਦਾ ਜੀ ਵੀ ਤੇ ਮੈਂ ਗਰਮੀਆਂ ਦੀਆਂ ਛੁੱਟੀਆਂ 'ਚ ਲੈ ਕੇ ਵੀ ਦਿੰਦੀ ਸੀ ਇਹਨਾਂ ਨੂੰ, ਪਰ ਉਹ ਹੁਣ ਕਰੀਮ ਸਲਵਾਰਾਂ ਤੇ ਉਹ ਚਿੱਟੀਆਂ ਸਲਵਾਰਾਂ ਸੀ। ਮੈਂ ਕਿਹਾ ਫਿਰ ਚਿੱਟੀਆਂ ਸਲਵਾਰਾਂ ਤਾਂ ਕਹਿੰਦੀ ਮੰਮੀ ਸਾਡੇ ਵਰਦੀ ਵਾਲੀ ਸਕੂਲ ਵਾਲੀਆਂ ਵੀ ਹੈਗੀਆਂ ਨੇ, ਤਾਂ ਕਰਕੇ ਚਲੋ ਹਨਾ ਜਿਹੇ ਜਿਹੇ ਇਹਨਾਂ 'ਚ ਜੀ ਸੀਗਾ ਉਹ ਜਿਹੇ ਇਹਨਾਂ ਦੀ ਮਾਸੀ ਨੇ ਲਏ ਤੇ ਐ ਤਾਂ ਉਹਨਾਂ ਨੂੰ ਇਹਨੂੰ ਉਹਨਾਂ ਨੂੰ ਫੋਟੋਆਂ ਫੋਟੋਆਂ ਭੇਜਦਾ ਨੇ ਵੀ ਕਿਹੜਾ ਪਸੰਦ ਆ ਇਹਨਾਂ ਚੋਂ ਹਨਾ। ਤੇ ਮਨਪਸੰਦ ਦੀ ਜੋ ਜਦੋਂ ਵੀ ਅਮਰਤ ਕੋਈ ਚੀਜ਼ ਕੱਪੜਾ ਲੈ ਕੇ ਦੇਵੇ ਜਾਂ ਕੋਈ ਹੋਰ ਚੀਜ਼ ਲੈ ਕੇ ਦੇਵੇ, ਇਹਨਾਂ ਨੂੰ ਮਨਪਸੰਦ ਦੀ ਚੀਜ਼ ਦਿੰਦੀ ਹੁੰਦੀ ਹੈਗੀ। ਚਲੋ ਹਨਾ, ਊਂ ਤਾਂ ਨਹੀਂ ਕਿਸੇ ਨੇ ਕਿਹਾ ਮਰੇ ਮਾਂ ਜੀਵੇ ਮਾਸੀ ਹਨਾ, ਮਾਸੀ ਤਾਂ ਮਾਮਾ ਵਾਂਗੂ ਕਰਦੀ ਹੁੰਦੀ ਹੈ ਮੋਹ ਪਿਆਰ ਆਪਦੇ ਭਾਣਜੇ ਭਾਣਜੀਆਂ ਦਾ। ਤੇ ਮੈਨੂੰ ਵੀ ਜੱਸੂ ਦਾ ਅਸੀਂ ਵੀ ਸਾਰੇ ਬਹੁਤ ਪਿਆਰ ਕਰਦੇ ਆਂਗੇ। ਤੇ ਚਲੋ ਜੀ ਹੁਣ ਆਪਾਂ ਉਹਨਾਂ ਦੇ ਨੇ ਤਾਂ ਉਹਨਾਂ ਨੇ ਮੱਝਾਂ ਵਾਲਾ ਬਰਾਂਡਾ ਬਰੂੰਡਾ ਨਵਾਂ ਪਾਇਆ, ਜਿਹੜਾ ਥਾਂ ਲੈਤਾ ਸੀ ਸਾਹਮਣੇ, ਤੇ ਜਿੱਥੇ ਆਪਾਂ ਗੱਡੀ ਖੜਾਉਣੀ ਹੁੰਦੀ ਉੱਥੇ ਵਧੀਆ ਉਹਨਾਂ ਨੇ ਥਾਂ ਬਣ ਗਿਆ। ਨੇ ਦੋ ਕੱਟੀਆਂ ਲੈ ਲਈਆਂ, ਇੱਕ ਮੱਝ ਲੈ ਲਈ, ਇੱਕ ਮੱਝ ਹੋਰ ਲੈਣੀ ਆ। ਤੇ ਚਲੋ ਦਿਲ ਖੁਸ਼ ਹੋ ਗਿਆ ਹੁਣ ਬੱਚਾ ਹਨਾ ਵਿਚਾਰਾ ਪਲ ਗਿਆ। ਤੇ ਹੁਣ ਕਹਿੰਦਾ ਮਾਸੀ ਮੈਂ ਕਾਲਜ ਚੋਂ ਆ ਕੇ ਵਿਹਲਾ ਹੋਇਆ ਕਰੂੰ, ਚੱਲ ਮੈਂ ਦੋ ਪਸ਼ੂ ਲਕਵਾ ਲਏ। ਚਲ ਮਾਂ ਪੁੱਤ ਨੇ ਆਪਦਾ ਦਿਨ ਕੱਟੀਆਂ ਵਧੀਆ ਹੋਈ ਜਾਣਗੀਆਂ ਜੀ ਹਨਾ, ਕੰਮ ਨਾਲ ਜੀ ਲੱਗਿਆ ਰਹਿੰਦਾ। ਕਿਉਂਕਿ ਖੇਤੀ ਮਾਸੜ ਜੀ ਪਹਿਲਾਂ ਤਾਂ ਇਹ ਦੋਨੇ ਭਾਈ ਮੁਲਾਜ਼ਮ ਸੀਗੇ ਤੇ ਪਹਿਲਾਂ ਸੀਰੀ ਸੂਰੀ ਰਲਾ ਕੇ ਕਰਦੇ ਰਹੇ ਖੇਤੀ, ਹੁਣ ਖੇਤੀ ਛੱਡੀ ਨੂੰ ਵੀ ਹੋ ਗਏ ਦਸ ਸਾਲ। ਤੇ ਜਦੋਂ ਬੰਦੇ ਦੀ ਪੁਰਾਣੀ ਹਾਰ ਦੀ ਦੁੱਖ ਲੱਗ ਜਾਣ ਫਿਰ ਨਹੀਂ ਖੇਤੀ ਹੁੰਦੀ, ਤਾਂ ਕਰਕੇ ਵੀ ਖੇਤੀ ਛੱਡੀ ਹੋਈ ਹੈ ਦਸ ਸਾਲਾਂ ਦੀ ਬਾਰਾਂ ਦੀ। ਤੇ ਇਸ ਕਰਕੇ ਚੱਲ ਹੁਣ ਜੱਸੂ ਨੇ ਪਹਿਲਾਂ ਮੱਝਾਂ ਤਾਂ ਇਹਨਾਂ ਨੇ ਰੱਖ ਰੱਖੀਆਂ ਸੀਗੀਆਂ, ਤੇ ਆਹ ਹੁਣੀ ਚਾਰ ਕੁ ਸਾਲ ਹੀ ਨਹੀਂ, ਤਿੰਨ ਕੁ ਸਾਲ ਹੋ ਗਏ ਹੁਣੀ ਨਹੀਂ ਰੱਖੀਆਂ। ਤੇ ਬਲਜਿੰਦਰ ਮੁੱਕੇ ਤੋਂ ਬਾਅਦ ਜਦੋਂ ਮੱਝ ਤੇ ਗਾਈ ਫਿਰ ਅਸੀਂ ਖੋਲ ਲਿਆਂਦੀ ਸੀ ਮੱਝ, ਤੇ ਉਦੋਂ ਬਾਅਦ ਹੁਣ ਲੈਤੀ ਹੈਗੀ। ਚਲੋ ਅਸੀਂ ਤਾਂ ਹਜੇ ਵੀ ਕਿਹਾ ਵੀ ਤੂੰ ਇੱਕ ਮੱਝ ਹੀ ਰੱਖ, ਹਜੇ ਦੋ ਤਿੰਨ ਕੱਟੀਆਂ ਨੇਗੀਆਂ, ਵਿੱਚ ਇਹ ਪਲ ਜਾਣਗੀਆਂ, ਵੀ ਹੌਲੀ ਹੌਲੀ ਹਨਾ ਸੁਭਾਅ ਪੈ ਗਿਆ ਜਦੋਂ ਫੇਰ ਲੈ ਲਈ ਤੂੰ। ਕਹਿੰਦੀ ਕਿਉਂ ਮੈਨੂੰ ਸਾ ਪੇਕੀ ਬਥੇਰਾ ਕਰਿਆ ਮੱਝਾਂ ਦਾ ਤੇ ਸਹੁਰੀ ਕਰਿਆ, ਕਹਿੰਦੀ ਮੈਂ ਸਾਂਭ ਲੂੰਗੀ। ਚਲੋ ਮੈਂ ਕਿਹਾ ਚਲੋ ਵਧੀਆ ਭਾਈ ਹਨਾ, ਜੀ ਲੱਗਾ ਰਹਿੰਦਾ ਗਾ। ਪਰ ਆਪਾਂ ਨੂੰ ਮੁੱਲ ਦੇ ਦੁੱਧ ਨਾਲ ਬਣਦਾ ਵੀ ਨਹੀਂ ਕੁਛ। ਉਹੀ ਗੱਲ ਆ, ਜਿਹਨੇ ਕਹਿੰਦੇ ਹੁੰਦੇ ਨੇ ਖਾਧੇ ਗੱਲ ਗੜਪੀ, ਉਹਨਾਂ ਨੂੰ ਕੀ ਹੋਵੇ ਉਂਗਲਾਂ ਚੱਟੀ। ਤੇ ਜਿਹਨੇ ਘਰੇ ਖੁੱਲ੍ਹਾ ਦੁੱਧ ਵਰਤਿਆ ਹੋਵੇ, ਖੁੱਲ੍ਹਾ ਦੁੱਧ ਲੱਸੀ ਵਰਤੀ ਹੋਵੇ, ਘਿਓ ਵਰਤਿਆ ਹੋਵੇ, ਉਹਨੂੰ ਮੁੱਲ ਦੇ ਨਾ ਦੁੱਧ ਨਾਲ ਕੁਛ ਹੋਵੇ ਨਾ ਘਿਓ ਨਾਲ ਕੁਛ ਹੋਵੇ। ਬਹੁਤ ਮਨ ਖੁਸ਼ ਹੋਇਆ। ਤੇ ਮੱਝ ਵੀ ਬਹੁਤ ਸੋਹਣੀ ਹੈਗੀ, ਪਤਲੇ ਪਿੰਡੇ ਦੀ ਦੁੱਧ ਵਾਲੀ ਹੈਗੀ। ਤੇ ਚਲੋ ਜੀ, ਇੰਨੀਆਂ ਗੱਲਾਂ ਕਰ ਦਿੱਤੀਆਂ, ਭੈਣ ਕੋਲ ਜਾਇਆ ਏ ਤੇ ਦੁੱਖ ਸੁੱਖ ਕਰਿਆ ਏ, ਮਾਸੀ ਜੀ ਦਾ ਪਤਾ ਲਿਆ ਏ। ਪਹਿਲਾਂ ਅਸੀਂ ਗਏ ਸੀ ਉਦੋਂ ਮਾਸੀ ਜੀ ਬਿਮਾਰ ਸੀਗੇ, ਬਿਮਾਰ ਹੀ ਰਹਿੰਦੇ ਨੇਗੇ ਹਨਾ। ਤੇ ਦਵਾਈ ਬੂਟੀ ਨਾਲ ਚਲੋ ਪੰਜ ਸੱਤ ਸਾਲ ਬੈਠੇ ਰਹਿਣ ਵਿਚਾਰੇ ਹਨਾ, ਸਹਾਰਾ ਹੀ ਆ ਵੱਡੇ ਬੰਦਾ, ਕਹਿੰਦੇ ਹੁੰਦੇ ਨੇ ਘਰ ਦਾ ਜਿੰਦਾ ਹੁੰਦਾ। ਤੇ ਚਲੋ ਜੀ, ਆਪਾਂ ਕਰ ਦਿਆਂਗੇ ਵੀਡੀਓ the and. ਜੇਕਰ ਸਾਡੀ ਤੁਹਾਨੂੰ ਵੀਡੀਓ ਵਧੀਆ ਲੱਗੀ, ਪਸੰਦ ਆਈ, ਕਮੈਂਟ ਕਰਿਓ, ਲਾਈਕ ਸ਼ੇਅਰ ਕਰਿਓ। ਤੇ ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮਿਲਾਂਗੇ ਕੱਲ੍ਹ ਨੂੰ ਕਿਸੇ ਨਵੇਂ ਬਲੌਗ ਨਾਲ। ਅੱਜ ਦੇ ਬਲੌਗ ਦਾ ਇੱਥੇ ਐਂਡ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।